ਲੁਧਿਆਣਾ ਦੇ ਘੰਟਾਘਰ ਨੇੜੇ ਹੋਟਲ ਦੇ ਕਮਰੇ ਵਿੱਚੋਂ ਸਤਾਨਵੇਂ ਹਜ਼ਾਰ ਰੁਪਏ ਚੋਰੀ ਹੋ ਗਏ। ਇਹ ਰੁਪਈਏ ਸੀਗੇ ਬੰਬੇ ਤੋਂ ਲੁਧਿਆਣਾ ਆਏ ਇੱਕ ਗਾਰਮੈਂਟ ਵਪਾਰੀ ਦੇ Marketing employee ਦੇ, ਤੇ ਉਹ ਮਾਰਕੀਟਿੰਗ ਵਾਸਤੇ ਲੁਧਿਆਣਾ ਹਰ ਸਾਲ ਜਿਹੜਾ ਹੈ ਆਉਂਦਾ ਰਹਿੰਦਾ ਹੈ ਤੇ ਦਸ ਸਾਲ ਤੋਂ ਪਿਛਲੇ ਉਹ ਲੁਧਿਆਣਾ ਆਉਂਦਾ ਹੈ। ਤੇ ਇਸ ਵਾਰ ਵੀ ਉਹ ਲੁਧਿਆਣੇ ਆ ਕੇ ਇਸ ਹੋਟਲ ਦੇ ਵਿੱਚ ਰੁਕਦਾ ਏ ਤੇ ਬਠਿੰਡਾ ਜਿਹੜਾ ਹੈ ਲੁਧਿਆਣੇ ਤੋਂ ਜਾਂਦਾ ਹੈ। ਅਕਸਰ ਉਹ ਲੁਧਿਆਣਾ ਆ ਕੇ ਤੇ ਪੂਰਾ ਪੰਜਾਬ ਦੇ ਵਿੱਚ ਮਾਰਕੀਟਿੰਗ ਹੈ ਜਿਹੜਾ ਵਪਾਰ ਵਾਸਤੇ ਉਹ ਕਰਦਾ ਹੈ। ਉਹ Marketing employee ਇਸ ਵਾਰ ਵੀ ਲੁਧਿਆਣੇ ਤੋਂ ਬਠਿੰਡਾ ਜਾਂਦਾ ਹੈ ਤੇ ਆਪਦੇ ਕਮਰੇ ਦੀ ਜਿਹੜੀ ਚਾਬੀ ਹੈ ਰਿਸੈਪਸ਼ਨ ਤੇ ਦੇ ਜਾਂਦਾ ਹੈ, ਜਿੱਦਾਂ ਕਿ ਉਹ ਹਮੇਸ਼ਾ ਇਦਾਂ ਹੀ ਕਰਦਾ ਹੈ, ਕਿਉਂਕਿ ਰੂਮ ਸਾਫ਼ ਕਰਨ ਵਾਸਤੇ ਉਹ ਚਾਬੀ ਦੇ ਜਾਂਦਾ ਹੈ। ਤੇ ਰੂਮ ਦੇ ਵਿੱਚ ਉਹਦੇ ਪੈਸੇ ਵਗੈਰਾ ਪਏ ਹੁੰਦੇ ਨੇ, ਸੂਟਕੇਸ ਪਿਆ ਹੁੰਦਾ, ਉਹਦੇ ਵਿੱਚ ਪੈਸੇ ਹੁੰਦੇ ਨੇ, ਲੇਕਿਨ ਕਦੀ ਵੀ ਇਦਾਂ ਦੀ ਘਟਨਾ ਉਹਦੇ ਨਾਲ ਨਹੀਂ ਵਾਪਰੀ ਹੁੰਦੀ। ਤੇ ਜਦੋਂ ਉਹ ਸ਼ਾਮ ਨੂੰ ਬਠਿੰਡਾ ਤੋਂ ਲੁਧਿਆਣੇ ਵਾਪਸ ਪਰਤਦਾ ਹੈ ਤੇ ਕਮਰੇ ਦੇ ਅੰਦਰ ਜਾ ਕੇ ਵੇਖਦਾ ਹੈ ਕਿ ਉਸਦੇ ਕਮਰੇ ਵਿੱਚ ਸਾਰਾ ਜਿਹੜਾ ਸਮਾਨ ਹੈ ਉਹ ਉਥਲ-ਪੁਥਲ ਪਿਆ ਹੈ ਤੇ ਸੂਟਕੇਸ ਦੇ ਵਿੱਚ ਸਤਾਨਵੇਂ ਹਜ਼ਾਰ ਰੁਪਈਆ ਗਾਇਬ ਹੈ। ਤੇ ਉਸ ਤੇ ਉਸ ਨੂੰ ਜਿਹੜਾ ਹੈ ਸ਼ੱਕ ਹੋ ਜਾਂਦਾ ਕਿ ਹੋ ਸਕਦਾ ਕਿਸੇ ਹੋਟਲ ਦੇ EMPLOYEE ਨੇ ਹੀ ਪੈਸੇ ਨਾ ਕੱਢੇ ਹੋਣ। ਉਹ ਰਿਸੈਪਸ਼ਨ ਤੇ ਜਾ ਕੇ ਕੰਪਲੇਂਟ ਕਰਦਾ ਹੈ ਤੇ ਰਿਸੈਪਸ਼ਨ ਤੇ ਜੋ ਵਿਅਕਤੀ ਹੁੰਦਾ ਉਸ ਨੂੰ ਆਖਦਾ ਹੈ ਕਿ ਇੱਕ ਸਟਾਫ ਦਾ ਬੰਦਾ ਜਿਹਨੇ ਉਸ ਦਾ ਰੂਮ ਸਾਫ਼ ਕੀਤਾ ਸੀ, ਉਹ ਇਸ ਸਮੇਂ ਹੋਟਲ ਦੇ ਵਿੱਚ ਨਹੀਂ ਹੈਗਾ। ਤੇ ਇਸ ਤੇ ਉਹ ਮੈਨੇਜਰ ਨੂੰ ਆਖਦਾ ਹੈ, ਲੇਕਿਨ ਮੈਨੇਜਰ ਉਸ ਨੂੰ ਕਹਿੰਦਾ ਕਿ ਉਹ ਝੂਠ ਬੋਲ ਰਿਹਾ ਹੋ ਸਕਦਾ, ਉਹਨੂੰ ਭੁਲੇਖਾ ਲੱਗਾ ਹੋ ਸਕਦਾ। ਲੇਕਿਨ ਉਸੇ ਹੋਟਲ ਦਾ ਇੱਕ ਮੁਲਾਜ਼ਮ ਉਸ ਨੂੰ ਦੱਸਦਾ ਹੈ ਕਿ ਜਿਹੜਾ ਵਿਅਕਤੀ ਉਸ ਦਾ ਰੂਮ ਸਾਫ਼ ਕਰਕੇ ਗਿਆ ਹੈ, ਉਸ ਦਾ ਇੰਸਟਾਗ੍ਰਾਮ ਪੋਸਟ ਦੇ ਉੱਪਰ ਉਹ ਕੈਸ਼ ਜਿਹੜਾ ਹੈ ਉਹ ਦਿਖਾਉਂਦਾ ਹੈ, ਮਹਿੰਗਾ ਮੋਬਾਈਲ ਅਤੇ ਮਹਿੰਗੇ ਈਅਰਫੋਨ ਜਿਹੜਾ ਹੈ ਡਿਸਪਲੇ ਉਹ ਕਰ ਰਿਹਾ ਹੁੰਦਾ ਹੈ। ਉਹਦਾ ਸ਼ਰੇਆਮ ਸ਼ੋਸ਼ਾ ਉਹ ਇੰਸਟਾਗ੍ਰਾਮ ਪੋਸਟ ਦੇ ਉੱਪਰ ਕਰ ਰਿਹਾ ਹੁੰਦਾ ਹੈ ਤੇ ਉਹ ਲਿੰਕ ਵੇਖ ਕੇ ਉਹ ਪੁਲਿਸ ਨੂੰ ਉਹ ਲਿੰਕ ਭੇਜ ਦਿੰਦਾ ਹੈ। ਪਹਿਲਾਂ ਪੁਲਿਸ ਵੀ ਉਸ ਦੀ ਗੱਲ ਤੇ ਯਕੀਨ ਨਹੀਂ ਕਰਦੀ ਕਿ ਉਸ ਕੋਲ ਇੰਨੇ ਪੈਸੇ ਕਿੱਥੋਂ ਆਏ, ਲੇਕਿਨ ਜਦੋਂ ਇੰਸਟਾਗ੍ਰਾਮ ਦਾ ਲਿੰਕ ਭੇਜ ਦਿੰਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਮਾਮਲਾ ਹੈ ਉਹ ਦਰਜ ਕਰ ਲਿੱਤਾ ਜਾਂਦਾ। ਉਸ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਇਸ ਮੁਲਾਜ਼ਮ ਨੇ ਹੀ ਜਿਹੜਾ ਉਸਦੇ ਪੈਸੇ ਨੇ ਜਿਹੜੇ ਉਹ ਲਏ ਸੀਗੇ ਤੇ ਮਾਮਲਾ ਜਿਹੜਾ ਹੈ ਪੁਲਿਸ ਨੇ ਦਰਜ ਕਰ ਲਿਆ। ਸਤਾਨਵੇਂ ਹਜ਼ਾਰ ਰੁਪਏ ਦੀ ਚੋਰੀ ਜਿਹੜੀ ਹੈ ਹੋਈ ਹੈ। ਨਿਤੇਸ਼ ਕਿਸ਼ੋਰ ਜਿਹੜੇ ਇਕਤਾਲੀ ਵਰੇ ਦੇ ਮੁਲਾਜ਼ਮ ਹਨ, ਇੱਕ ਗਾਰਮੈਂਟ ਕੰਪਨੀ ਦੇ, ਇੱਕ ਕੱਪੜਾ ਵਪਾਰੀ ਦੇ ਮੁਲਾਜ਼ਮ ਹਨ, ਜੋ ਕਿ ਬੰਬੇ ਰਹਿੰਦੇ ਹਨ ਤੇ ਅਕਸਰ ਉਹ ਲੁਧਿਆਣੇ ਆਉਂਦੇ ਰਹਿੰਦੇ ਹਨ ਤੇ ਹਮੇਸ਼ਾ ਹੀ ਉਹ ਇਸ ਹੋਟਲ ਦੇ ਵਿੱਚ ਠਹਿਰਦੇ ਨੇ ਤੇ ਹਰ ਵਾਰ ਦੀ ਤਰ੍ਹਾਂ ਉਹ ਇਸੇ ਹੋਟਲ ਵਿੱਚ ਠਹਿਰੇ ਸੀਗੇ, ਕਿਉਂਕਿ ਇੰਨਾ ਵਿਸ਼ਵਾਸ ਹੋ ਚੁੱਕਾ ਸੀ ਇਸ ਹੋਟਲ ਦੇ ਸਟਾਫ ਦੇ ਉੱਪਰ ਕਿ ਉਹ ਕੋਈ ਵੀ ਜਿਹੜੀ ਚੀਜ਼ ਹੈ ਉਹ ਆਪਣੇ ਕਮਰੇ ਦੇ ਵਿੱਚ ਛੱਡ ਕੇ ਚਲੇ ਜਾਂਦੇ ਸੀ, ਚਾਬੀ ਵੀ ਦੇ ਜਾਂਦੇ ਸੀ ਤਾਂ ਕਿ ਰੂਮ ਸਾਫ਼ ਹੋ ਸਕੇ। ਸੋ ਇਸ ਕਰਕੇ ਤੁਸੀਂ ਵੀ ਸਾਵਧਾਨ ਹੋ ਜਾਓ। ਕਈ ਵਾਰੀ ਹੋਟਲ ਦੇ ਵਿੱਚ ਵੀ ਅਗਰ ਤੁਸੀਂ ਕੈਸ਼ ਜਾਂ ਮਹਿੰਗੀ ਚੀਜ਼ਾਂ ਰੱਖੀਆਂ ਨੇ ਤੇ ਤੁਸੀਂ ਚਾਬੀ ਸਾਫ਼ ਕਰਨ ਲਈ ਰੂਮ ਨੂੰ ਦੇ ਜਾਂਦੇ ਹੋ। ਵੈਸੇ ਤਾਂ ਨੜਿੰਨਵੇਂ ਪਰਸੈਂਟ ਕੇਸਿਸ ਦੇ ਵਿੱਚ ਕੁਝ ਨਹੀਂ ਹੁੰਦਾ, ਲੇਕਿਨ ਇੱਕ ਪਰਸੈਂਟ ਕੇਸ ਹੈਗਾ ਜਿਸ ਦੇ ਵਿੱਚ ਤੁਹਾਡੇ ਮਹਿੰਗੇ ਆਭੂਸ਼ਣ ਜਾਂ ਕੈਸ਼, ਗਹਿਣੇ, ਇਹਨਾਂ ਦੀ ਚੋਰੀ ਹੋ ਸਕਦੀ ਹੈ। ਹਾਲਾਂਕਿ ਬਾਅਦ ਦੇ ਵਿੱਚ ਜਿਹੜਾ ਹੈ ਇਸ ਨੂੰ ਜਿੱਦਾਂ ਕਿ ਮਾਰਕ ਕਰ ਲਿਆ ਗਿਆ ਕਿ ਕਿਸ ਨੇ ਚੋਰੀ ਕੀਤੀ ਹੈ, ਲੇਕਿਨ ਹਰ ਕੇਸ ਦੇ ਵਿੱਚ ਕਸਟਮਰ ਇੰਨਾ ਲੱਕੀ ਨਹੀਂ ਹੁੰਦਾ, ਤਾਂ ਇਸ ਕਰਕੇ ਸਾਵਧਾਨ ਰਹਿਣ ਦੀ ਲੋੜ ਹੈ। ਹਾਲਾਂਕਿ ਵਧੀਆ ਹੋਟਲ ਦੇ ਵਿੱਚ ਇਦਾਂ ਦੇ ਜਿਹੜੇ ਕਾਰਨਾਮੇ ਨੇ ਉਹ ਘੱਟ ਹੁੰਦੇ ਨੇ, ਲੇਕਿਨ ਇਸ ਮਾਮਲੇ ਦੇ ਵਿੱਚ ਵੀ ਇਹ ਘੰਟਾ ਘਰ ਜਿਹੜਾ ਦੇ ਨੇੜੇ ਜਿਹੜਾ ਹੋਟਲ ਹੈ, ਉਸ ਦੇ ਵਿੱਚ ਹੋਟਲ ਮਾਲਕਾਂ ਦੀ ਕੋਈ ਗਲਤੀ ਨਹੀਂ ਹੈ, ਲੇਕਿਨ ਮੁਲਾਜ਼ਮ ਨੇ ਇਦਾਂ ਦਾ ਜਿਹੜਾ ਕੰਮ ਕੀਤਾ ਤੇ ਉਸ ਦੇ ਖਿਲਾਫ ਜਿਹੜਾ ਹੈ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਉਮੀਦ ਕਰਦੇ ਹਾਂ ਉਸ ਦੇ ਜਿਹੜੇ ਪੈਸੇ ਨੇ ਉਹ ਮਿਲ ਜਾਣਗੇ, ਲੇਕਿਨ ਇੰਸਟਾਗ੍ਰਾਮ ਪੋਸਟ ਤੋਂ ਹੀ ਉਸ ਨੂੰ ਜਿਹੜਾ ਸੂਹ ਹੈ ਉਹ ਲੱਗੀ ਤੇ ਸ਼ੋਅ ਆਫ ਕਰਨਾ ਹੀ ਉਸ ਮੁਲਾਜ਼ਮ ਨੂੰ ਮਹਿੰਗਾ ਪਿਆ। Ludhiana Post ਲਈ ਮਨੀਸ਼ ਸਿੰਘ, ਧੰਨਵਾਦ।